राजनीति के गलियारों से लेकर खेल के मैदान तक, खेल के मैदान से लेकर फिल्म की चकाचौंध तक, फिल्म की चकाचौंध से लेकर आम लोगों के घर तक, आम लोगों के घर से लेकर जुल्म की अंधेरी दुनिया तक, हर जगह हर समय पंजाब फास्ट न्यूज।
नमस्कार दोस्तों, मैं हूं सुखविंदर शेरगिल। आप देख रहे हो पंजाब फास्ट न्यूज़। आज खन्ना शहर के मॉडल टाउन के ओंकार नगर में पीर बाबा की दरगाह पर करवाया गया कवालियों का आयोजन। इस आयोजन में पीर बाबा की दरगाह पर सजदा करने पहुंची नूरा सिस्टर। इस मौके पर पंजाब फास्ट न्यूज़ के चेयरमैन अराज मैनरो से खास बातचीत करते हुए नूरा सिस्टर ने बताया कि
ਇੰਟਰਨੈਸ਼ਨਲ ਸਿੰਗਰ ਨੂਰਾ ਸਿਸਟਰ, ਜੋ ਕਿ ਅੱਜ ਵਿਸ਼ੇਸ਼ ਤੌਰ ਤੇ ਖੰਨੇ ਸ਼ਹਿਰ ਦੇ ਵਿੱਚ ਪਹੁੰਚੇ ਹੋਏ ਹਨ, ਕਿਸੇ ਖਾਸ ਪ੍ਰੋਗਰਾਮ ਦੇ ਵਿੱਚ, ਪਰਸਨਲ ਪ੍ਰੋਗਰਾਮ ਦੇ ਵਿੱਚ ਅੱਜ ਜਿਹੜਾ ਹੈ ਇਹਨਾਂ ਦੀ ਸ਼ਿਰਕਤ ਕੀਤੀ ਗਈ ਹੈ। ਖੰਨੇ ਸ਼ਹਿਰ ਦੇ ਵਿੱਚ ਇੱਕ ਨਾਮ ਹੈ ਇਹਨਾਂ ਦਾ ਪੂਰੀ ਦੁਨੀਆ ਦੇ ਵਿੱਚ। ਕਹਿੰਦੇ ਨੇ ਕਿ ਜਦੋਂ ਇਹ ਨੂਰਾ ਸਿਸਟਰ ਗਾਉਂਦੇ ਨੇ ਤਾਂ ਲੋਕ ਸਾਹ ਰੋਕ ਲੈਂਦੇ ਨੇ। ਆਓ ਆ ਤੁਹਾਡੀ ਮੁਲਾਕਾਤ ਕਰਾਨਾ ਹੈ ਨੂਰਾ ਸਿਸਟਰ ਦੇ ਨਾਲ। ਦੋਨੇ ਭੈਣਾਂ ਬਹੁਤ ਹੀ ਖੂਬਸੂਰਤ ਆਵਾਜ਼ ਦੀਆਂ ਮਾਲਕ, ਪਰਮਾਤਮਾ ਨੇ ਇਹਨਾਂ ਦੇ ਕੰਠ ਦੇ ਵਿੱਚ ਜੋ ਬਾਸ ਦਿੱਤਾ ਹੈ। ਆਓ ਇਹਨਾਂ ਦੇ ਗੱਲਬਾਤ ਕਰਦੇ ਹਾਂ ਕਿ ਜਿਹੜਾ ਮੈਡਮ ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਖੰਨੇ ਵਿੱਚ ਸ਼ਾਇਦ ਤੁਹਾਡਾ ਇਹ ਤੀਸਰਾ ਗੇੜਾ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਖਾਸ ਕਰ ਪਹਿਲਾਂ ਖੰਨੇ ਵਾਸਤੇ?
ਬਹੁਤ ਸਾਨੂੰ ਚੰਗਾ ਲੱਗਦਾ ਜੀ ਤੇ ਜਿੰਨੇ ਵੀ ਇੱਥੇ ਸ਼ੋਅ ਕੀਤੇ, ਹੋਰ ਵੀ ਸ਼ੋਅ ਕੀਤੇ, ਸਾਨੂੰ ਬਹੁਤ ਚੰਗਾ ਲੱਗਿਆ। ਬੜਾ ਪਿਆਰ ਮਿਲਦਾ ਲੋਕਾਂ ਦਾ ਤੇ ਅਸੀਂ ਚਾਹੁੰਦੇ ਕਿ ਇਦਾਂ ਹੀ ਅਸੀਂ ਆਉਂਦੇ ਰਹੀਏ, ਪਿਆਰ ਲੈਂਦੇ ਰਹੀਏ ਜੀ।
ਅੱਛਾ, ਜਦੋਂ ਤੁਹਾਡੀ ਸਟਾਰਟਿੰਗ ਥੋੜੀ ਜਿਹੀ ਮੈਂ ਕਰੂੰਗਾ, ਜਦੋਂ ਸਟਾਰਟਿੰਗ ਕੀਤੀ ਤੁਸੀਂ ਇਕੱਠੀਆਂ ਨੇ ਸ਼ੁਰੂ ਕੀਤਾ ਸੀ ਜਾਂ ਕਿਵੇਂ?
ਹਾਂਜੀ।
ਹਾਂਜੀ, ਸ਼ੁਰੂ ਤੋਂ ਇਕੱਠਿਆਂ ਨੇ ਜੀ ਗਾਇਆ ਸੀ ਤੇ
ਮੈਂ ਜੀ 7 ਸਾਲ ਦੀ ਸੀ ਤੇ ਛੋਟੇ ਸਿਸਟਰ 5 ਸਾਲ ਦੇ ਸੀ ਤੇ ਇਦਾਂ ਹੀ ਆਪਣੀ ਫਰੈਂਡਸ ਨਾਲ ਖੇਡ ਰਹੇ ਸੀ, ਖੇਡਦੇ ਖੇਡਦੇ ਫਿਰ ਸ਼ੌਂਕ ਪਿਆ ਜੀ ਇਹ।
ਸਭ ਤੋਂ ਵਧੀਆ ਗੀਤ ਜਿਹੜਾ ਤੁਸੀਂ ਪਸੰਦ ਕਰਦੇ ਹੋ ਕਿਹੜਾ?
ਸਾਡੇ ਪੜਨਾਨੀ ਜੀ ਦਾ ਕਲਾਮ ਹੈ ਜੀ, ਕੁੱਲੀ ਵਿੱਚੋਂ ਨੀ ਯਾਰ ਲੱਭ ਲੈ। ਤੇ
ਤੁਹਾਡੇ ਉਸਤਾਦ ਕੌਣ ਨੇ?
ਸਾਡੇ ਫਾਦਰ ਸਾਹਿਬ ਜੀ ਗੁਲਸ਼ਨ ਮੀਰ, ਤੇ ਉਹਨਾਂ ਨੇ ਹੀ ਸਿਖਾਇਆ ਜੀ ਸਾਨੂੰ ਅੱਜ ਤੱਕ, ਉਹਨਾਂ ਨੇ ਹੀ ਸਾਨੂੰ ਸਾਰੀ ਗਾਈਡੈਂਸ ਦਿੱਤੀ। ਅੱਜ ਤੁਹਾਡੇ ਰੂਬਰੂ ਸਿਰਫ ਉਹਨਾਂ ਦੀ ਬਦੌਲਤ।
ਇੱਕ ਔਰਤ ਜਿਹਨੂੰ ਕੁੱਖ ਦੇ ਵਿੱਚ ਮਾਰ ਦਿੱਤਾ ਜਾਂਦਾ, ਜਿਹਨੂੰ ਧੀ ਵੀ ਕਹਿੰਦੇ ਆ, ਮਾਂ ਵੀ ਕਹਿੰਦੇ ਆ, ਜਿਨ੍ਹਾਂ ਨੇ ਪੂਰਾ ਕੁੱਖ, ਜਿਹਨੇ ਪੂਰੀ ਦੁਨੀਆ ਚੱਲਦੀ ਆ, ਤੁਸੀਂ ਵੀ ਉਹਨਾਂ ਵਿੱਚੋਂ ਇੱਕ ਹੋ। ਕਿਵੇਂ ਮਹਿਸੂਸ ਕਰਦੇ ਹੋ ਤੁਹਾਡੇ ਪਰਿਵਾਰ ਦੇ ਲੋਕ?
ਬਿਲਕੁਲ ਜੀ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਤੇ ਜਦੋਂ ਇਹ ਗੱਲ ਸੁਣੀਦੀ ਹੈ, ਬੜਾ ਦੁੱਖ ਮਹਿਸੂਸ ਹੁੰਦਾ ਹੈ ਤੇ ਅਸੀਂ ਇਹੀ ਕਹਿੰਦੇ ਹਾਂ ਕਿ ਪੁੱਤਰਾਂ ਵਾਂਗੂ ਧੀਆਂ ਨੂੰ ਪਿਆਰ ਕਰੋ ਤੇ ਉਹਨਾਂ ਦੀ ਵੀ ਲੋਹੜੀ ਪਾਓ, ਖੁਸ਼ੀ ਮਨਾਓ ਉਹਨਾਂ ਦੀ ਵੀ। ਧੀਆਂ ਪੁੱਤਰਾਂ ਤੋਂ ਵੀ ਵੱਧ ਕੇ ਹੈ ਜੀ।
ਸ਼ੁਕਰੀਆ ਜੀ। ਮੈਂ ਇਹਨਾਂ ਵਾਸਤੇ ਚੰਦ ਲਫ਼ਜ਼ ਕਹਿਣਾ ਚਾਹੁੰਦਾ ਕਿ हौसलों की उड़ान अभी बाकी है मैडम, हौसलों की उड़ान अभी बाकी है, मंजिलों की तलाश अभी बाकी है, अभी तो नापी है आपने मुट्ठी भर ज़मीन, सारा आसमान अभी बाकी है, सारा आसमान बाकी है। ਸੋ ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮੈਨਰੋ, ਪੰਜਾਬ ਫਾਸਟ ਨਿਊਜ਼, ਖੰਨਾ। ਇੱਧਰ, ਇੱਧਰ, ਇੱਧਰ।
ਮੇਰੇ ਵੀਰ ਬੰਦਿਆਂ ਵਾਂਗੂ।
ਉਹ ਬੁੱਲ੍ਹੇ ਨੂੰ ਲੋਕੀ ਮੱਤੀ ਦਿੰਦੇ, ਬੁੱਲ੍ਹਿਆ ਆ ਬਹਿ ਜਾ ਵਿੱਚ ਮਸੀਤੀ, ਵਿੱਚ ਮਸੀਤਾਂ ਦੇ ਕੀ ਕੁਝ ਹੁੰਦਾ, ਜੇ ਦਿਲੋਂ ਨਮਾਜ਼ ਨਾ ਨੀਤੀ। ਉਹ ਬਾਹਰੋਂ ਧੋਏ ਲੱਤਾਂ ਗੋਡੇ ਤੇ ਅੰਦਰੇ ਰਹੀ ਪਲੀਤੀ। ਉਹ ਤੇਰਾ ਦਿਲ ਖੜਾਵੇ ਮੁੰਡੇ ਕੁੜੀਆਂ। ਅੱਲਾਹੂ ਦਾ ਆਵਾਜ਼ ਆਇਆ ਵੇ, ਉਮੀ ਫਕੀਰ ਦੇ ਵਿੱਚੋਂ ਅੱਲਾਹ ਦਾ ਆਵਾਜ਼ ਆਇਆ।
ਅੱਲਾਹੂ ਦਾ ਆਵਾਜ਼ ਆਇਆ ਵੇ, ਅੱਲਾਹੂ
ਦਾ ਆਵਾਜ਼ ਆਇਆ ਵੇ, ਅੱਲਾਹ,
ਅੱਲਾਹ, ਅੱਲਾਹ। ਫੁੱਲੀ ਵਿੱਚੋਂ ਅੱਲਾਹੂ ਦਾ ਆਵਾਜ਼ ਆਇਆ ਵੇ। ਆ ਜਾ ਵੇ, ਆ ਜਾ, ਆ ਜਾ, ਆ ਜਾ ਪਰਦੇਸੀਆ,
ਵਾਸਤਾ ਈ ਪਿਆਰ, ਆ ਜਾ ਪਰਦੇਸੀਆ, ਵਾਸਤਾ ਈ ਪਿਆਰ, ਵਾਸਤਾ ਈ ਪਿਆਰ, ਵਾਸਤਾ ਈ ਪਿਆਰ, ਵਾਸਤਾ ਈ ਪਿਆਰ, ਵਾਸਤਾ ਈ ਪਿਆਰ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਤੈਨੂੰ
ਅੱਖੀਆਂ
ਵਾਸਤਾ ਈ ਪਿਆਰ, ਵਾਸਤਾ ਈ ਪਿਆਰ, ਵਾਸਤਾ ਈ ਪਿਆਰ, ਵਾਸਤਾ ਈ ਪਿਆਰ ਦਾ। ਬਾਬਿਆਂ ਨੂੰ ਪੂਰ ਪਿਆ,
ਬਾਬਿਆਂ ਨੂੰ ਪੂਰ ਪਿਆ,
ਤੂੰ ਕਿੱਥੇ ਗੁਰੂ ਪੂਰ ਪਿਆ। ਕਿੱਥੇ ਬੋਲਦਾ ਪੂਰੇ ਦੀ ਹਵਾ, ਹਵਾ। ਅੱਲਾਹੂ ਅੱਲਾਹ,
ਅੱਲਾਹੂ ਅੱਲਾਹ,
ਅੱਲਾਹੂ ਅੱਲਾਹ, ਅੱਲਾਹੂ ਅੱਲਾਹੂ, ਅੱਲਾਹੂ ਅੱਲਾਹ,
ਅੱਲਾਹੂ
ਅੱਲਾਹੂ।
ਭਰਿਆ ਮੈਂ ਫਿਰਾਂ ਤੇ ਲੋਕ ਕਹਿਣ ਦਰਵੇਸ਼, ਕਾਲੇ ਮੇਂਢੇ ਕੱਪੜੇ ਤੇ ਕਾਲਾ ਮੇਂਢਾ ਵੇ। ਉਹ ਵੱਡਾ ਲਜਪਾਲ, ਉਹ ਵੱਡਾ ਲਜਪਾਲ, ਉਹ ਲੱਗੀਆਂ ਦੀ ਆਵਾਜ਼। ਉਹ ਵੱਡਾ ਲਜਪਾਲ। ਬੀਬੀ ਫਾਤਮਾ,
ਬੀਬੀ ਫਾਤਮਾ।
ਨਾ ਕਮਾਣ। ਉਹ ਜੂਰੀ ਕਹਿੰਦੀ ਆ, ਕਹਿੰਦੀ ਆ, ਜੂਰੀ ਕਹਿੰਦੀ ਆ।
ਉਹ ਜੂਰੀ ਕਹਿੰਦੀ ਆ, ਕਹਿੰਦੀ ਆ, ਜੂਰੀ ਕਹਿੰਦੀ ਆ।
ਉਹ ਜੂਰੀ ਕਹਿੰਦੀ ਆ, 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 ਕਹਿੰਦੀ ਆ, ਜੂਰੀ ਕਹਿੰਦੀ ਆ। ਔਰ ਇੱਕ ਕੋਲੋਂ ਬਾਦਸ਼ਾਹ ਨਾਲ ਦੇ।
ਅੱਜ ਦੀ ਇਸ ਮੁਹੱਬਤ ਤੇ ਇਬਾਦਤ ਦੀ ਸਾਂਝੀ ਸੂਫੀਆਨਾ ਹੂਕ ਦੇ ਰੰਗ ਦੇ ਵਿੱਚ ਰੰਗੀ ਹੋਈ ਇਸ ਇਬਾਦਤਮਈ ਸੂਫੀ ਮਹਿਫਲ ਦੇ ਵਿੱਚ ਤਸ਼ਰੀਫ ਲੈ ਕੇ ਆਏ ਮੇਰੇ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਤਾਂ ਆਪ ਇੱਥੇ ਚਰਨ ਧੂੜੀ ਲੈ ਕੇ ਆਏ ਹੋ ਸਾਡੇ ਛੋਟੇ ਜਿਹੇ ਸੱਦੇ ਤੇ, ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਮੈਂ ਆਪਣੇ ਸਮੁੱਚੇ ਪਰਿਵਾਰ ਵੱਲੋਂ, ਆਪਣੇ ਸਾਥੀਆਂ ਵੱਲੋਂ, ਆਪ ਜਿੰਨੇ ਵੀ ਲੋਕ ਆਏ ਹੋ, ਸਾਰਿਆਂ ਦੇ ਚਰਨਾਂ ਦੇ ਵਿੱਚ ਬਾਰ-ਬਾਰ ਨਮਸਕਾਰ ਕਰਦਾ ਹਾਂ। ਔਰ ਮੈਂ ਉਚੇਚੇ ਤੌਰ ਤੇ ਧੰਨਵਾਦ ਕਰਨੀ ਚਾਹੁੰਦਾ ਉਹਨਾਂ ਬਹੁਤ ਸਾਰੇ ਜਥਿਆਂ ਦਾ, ਜਿਹੜੇ ਜਥੇ ਇੱਥੇ ਸੇਵਾ ਕਰਨ ਦੇ ਲਈ ਪਹੁੰਚੇ ਹੋਏ ਆ, ਬਹੁਤ ਵਧੀਆ ਢੰਗ ਦੇ ਨਾਲ ਸੇਵਾ ਕੀਤੀ ਹੈ।